ਸਤਿ ਸ੍ਰੀ ਅਕਾਲ। ਰੇਸ਼ਮ, ਹਾਂ।
ਗੁਰਵਿੰਦਰ।
ਕਮੇਟੀ ਵਾਲੇ ਕਹਿੰਦੇ ਬਟੂਏ ਤੇ ਫੋਨ ਧਿਆਨ ਨਾਲ।
ਗੁਰਵਿੰਦਰ।
ਲੱਖੂ ਦਾ ਵੀ ਧੰਨਵਾਦ ਹੈ। ਛੋਟਾ ਸ਼ੀਲੂ ਆਇਆ, ਕਹਿੰਦੇ ਅੱਜ ਤਾਂ ਲੈ ਕੇ ਆ ਜਾ।
ਗੁਰਵਿੰਦਰ।
ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ ਦਬੁਰਜੀ ਵਾਲੇ ਦੀਪ ਨੇ ਸੱਤ ਰੇਡਾਂ ਪਾਈਆਂ ਤੇ ਛੇ ਨੰਬਰ ਲਏ ਆ। ਦੀਪ ਦਬੁਰਜੀ ਅੱਜ ਦੇ ਮੇਲੇ ਦਾ ਬੈਸਟ ਬਣਿਆ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਲਗਾਤਾਰ ਦੂਜੇ ਸਾਲ ਬੈਸਟ ਬਣ ਗਿਆ। ਤੇ ਹਰਿਆਣੇ ਵਾਲਾ ਸ਼ੋਲਾ ਵਨ ਮੈਨ ਆਰਮੀ, ਪੰਜ ਟੱਚ ਚਾਰ ਜੱਫੇ, ਸ਼ੀਲੂ ਬੈਸਟ ਸਟਾਪਰ ਬਣਿਆ। ਜੇਤੂ ਟੀਮਾਂ ਨੂੰ, ਬੈਸਟ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕ।
ਰੇਡਰ ਆ ਰਾਜੂ ਕੋਟ ਭੜੀ ਵਾਲਾ, ਗਿਆਰਾਂ ਗਿਆਰਾਂ ਕੌਡੀਆਂ ਪਾ ਕੇ ਗਿਆਰਾਂ ਨੰਬਰ ਲੈਤੇ ਆ, ਲੱਖ ਤੇ ਕਬਜ਼ਾ ਕਰ ਗਿਆ। ਟੀਮ ਦੀ ਸਹਿਮਤੀ ਦੇ ਨਾਲ ਹੈਪੀ ਨਾਲ ਮਨੌਲੀ ਵਾਲਾ ਬੱਟ ਜਾਫੀ ਮਨੀ ਧਨੌਰੀ ਤੇ ਯਾਰੀ ਤੇ ਗੱਗੀ ਮੱਲਾ ਨਾਲ। ਮੇਰੇ ਵੀਰੋ, ਅੱਜ ਦੇ ਕਬੱਡੀ ਕੱਪ ਦੇ
ਰਾਜੂ ਕੋਟਲਾ ਭੜੀ ਆ ਜਾਵੇ, ਗਿਆਰਾਂ ਹਜ਼ਾਰ ਦੇ ਨਾਲ ਮਾਣ ਹੋਣਗੇ ਸਰਦਾਰ ਸੰਤੋਖ ਸਿੰਘ ਜੀ ਗਰਚਾ ਢੰਡਾਰੀ ਕਲਾਂ।
ਸਾਢੇ ਚੌਂਤੀ ਤੇ ਬਾਹੂ ਅਕਬਰਪੁਰ ਹਰਿਆਣਾ ਤੇਈ ਨੰਬਰ ਆ ਜੀ। ਅੱਜ ਦੇ ਮੇਲੇ ਦੀ ਜਿਹੜੀ ਟੀਮ ਜੇਤੂ ਹੈ, ਉਹ ਜੰਡੀਆਂ ਜੇਤੂ ਰਹੀ ਜੀ, ਤਾੜੀਆਂ ਮਾਰ ਦਿਓ। ਉਪ ਜੇਤੂ ਟੀਮ ਲਖਵਿੰਦਰ ਖਿੰਡਾ ਸਾਹਿਬ ਦੇ ਬੇਟੇ ਰਾਜਵੰਤ ਖਿੰਡਾ ਸਾਹਿਬ, ਬਹੁਤ ਧੰਨਵਾਦ ਹੈ, ਪਿਆਰ ਹੈ। ਲਖਵਿੰਦਰ ਖਿੰਡਾ ਸਾਹਿਬ ਦਾ ਪੁੱਤਰ ਆਇਆ, ਸਾਡਾ ਭਤੀਜ ਆਇਆ ਹੈ ਰਾਜਵੰਤ ਖਿੰਡਾ ਜੀ। ਮੰਗਾ ਜੀ ਪਲੀਜ਼ ਔਰ ਬੈਸਟ ਰੇਡਰ ਦੱਸ ਦਈਏ। ਇੰਨੀ ਕੁ ਹਾਜ਼ਰੀ ਸ਼ਿੰਦਾ ਸਾਈਬਰ ਜੀ, ਬਹੁਤ ਬਹੁਤ ਧੰਨਵਾਦ ਹੈ। ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜੇ ਕਿਸੇ ਦੀ ਜਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ, ਬੂਟਾ ਅਮਰੀਨਾ ਮਾਫੀ ਜਾਵੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਲੈ ਵੀ ਜੁਆਇੰਟ ਸੁਣ ਲਈਏ। ਬੈਟ ਜਾਫੀ ਸ਼ਰਨਾ ਰਮਾਣਾ, ਚੌਦਾਂ ਟੱਚ ਤੇ ਛੇ ਜੱਫੇ। ਬੈਟ ਰੇਡਰ ਰਕੇਸ਼ ਬਾਬਰ ਤੇ ਪ੍ਰਵੀਨ ਬਾਬਰ ਜੁਆਇੰਟ। ਬੈਟ ਜਾਫੀ ਸ਼ਰਨਾ ਡੱਗੋ ਰਮਾਣਾ ਤੇ ਬੈਟ ਰੇਡਰ ਪ੍ਰਵੀਨ ਬਾਬਰ।